ਦਵਾਈ ਦੇ ਦਿਓ। ਮਿਰਗੀ, ਮਾਇਗ੍ਰੇਨ ਤੇ ਹੈਚੀ ਵਗੈਰਾ, ਕਾਲੀ ਖੰਘ
ਕਿੱਥੋਂ ਆਏ?
ਅੱਗੇ ਲੱਗੀ ਹੋਈ ਜੀ 19
ਵਗੈਰਾ ਦਾ ਇਲਾਜ
ਕਿੱਥੋਂ ਆਏ?
ਸਾਲਾਂ ਤੋਂ।
ਫ੍ਰੀ ਦੇ ਵਿੱਚ ਹੁੰਦਾ ਤੇ ਸਫਲ ਇਲਾਜ ਆ।
ਸਾਲਾਂ
ਦੇਖੋ ਮਿਰਗੀ ਦੀ ਦਵਾਈ,
ਉਮਰ ਵੱਧ ਜੀ।
ਮੁੰਡੇ ਦੀ ਹੈਗੀ 25 ਸਾਲ ਦੀ।
ਦੇਖੋ ਮਿਰਗੀ ਦੀ ਦਵਾਈ ਇਸ ਤਰ੍ਹਾਂ ਲਾ ਲਈ ਜੀ ਮੈਂ, ਆ ਦੇਖੋ ਲਾ ਲਈ ਨਾ ਇਸ ਤਰ੍ਹਾਂ, ਇਹ
ਚਲੋ ਹੋਰ ਬੋਲੋ, ਕੋਈ ਹੋਰ ਹੈ? ਬਸ ਜਾਓ ਜੀ।
ਅੱਛਾ ਜੀ, ਠੀਕ।
ਇਸ ਤਰ੍ਹਾਂ ਸੁੰਘਣੀ ਹੈ ਜੀ। ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਅਸੀਂ ਆਪ ਬਣਾਉਂਦੇ ਆ ਤੇ ਸੁੰਘਦੇ ਰਹਿੰਦੇ ਆ। ਇਹ ਤਾਂ ਬਸ ਇੱਕ ਜਿਵੇਂ ਆਪਾਂ ਕਹਿ ਦਈਏ ਰੱਬ ਦਾ ਆਸ਼ੀਰਵਾਦ ਆ, ਹੋਰ ਕੁਛ ਨਹੀਂ ਹੈਗਾ। ਹੁਣ ਇਹਦੇ ਤੋਂ ਬਚਾਈ ਚੰਗਾ।
ਠੀਕ ਹੈ, ਚਲੋ।
ਕਿਸੇ ਦਾ ਚਿਹਰਾ ਨਹੀਂ ਦਿਖਾਉਣਾ ਆਪਾਂ। ਤੁਸੀਂ ਥੋੜਾ ਪਰੇ ਨੂੰ ਹੋ ਜਾਓ, ਤੁਹਾਡਾ ਮੂੰਹ ਦਿਖਦਾ ਇੱਥੇ ਕੀ ਹੈ ਬਸ। ਤੂੰ ਜੈਂਟਸ ਬਹਿ ਜਾਓ ਉਧਰ, ਉਹਨਾਂ ਨੂੰ ਪਤਾ ਲੇਡੀਜ਼ ਦਾ ਮੂੰਹ ਕਿਉਂ ਦਿਖਾਉਣਾ ਆਪਾਂ।
ਦਲਜੀਤ ਸਿੰਘ, ਇੱਥੇ ਕਰ ਲਾ, ਨੇੜੇ ਘੱਟੇ ਹੋ ਜਾਏ।
ਠੀਕ, ਆਇਓ ਆਇਓ। ਮੈਂ
ਇੱਥੇ ਬਹਿ ਜਾ, ਰਸਤੇ ਦੋਨੇ ਨਾਲ। ਮੂੰਹ ਢੱਕ ਲਓ ਭਾਈ ਜੇ ਬਹੁਤਾ।
ਮੈਂ ਤੀਜੀ ਵਾਰ ਦਵਾਈ ਲੈਣ ਆਇਆ ਜੀ। ਇੱਕ ਵਾਰੀ ਦੋ ਵਾਰੀ ਪਿਆ ਮੇਰੇ ਦੌਰਾ, ਸਿਰਫ ਹਲਕਾ ਹੀ ਹੈ ਜੀ।
ਅੱਛਾ, ਹਲਕਾ ਜੀ।
ਅੱਗੇ ਅੱਗੇ ਦੋ ਤਿੰਨ ਘੰਟੇ ਨੇ,
ਹਾਂ, ਉਹ ਸਾਰਾ ਠੀਕ ਹੈ ਜੀ, ਪਹਿਲਾਂ ਨਾਲੋਂ ਬਹੁਤ ਠੀਕ ਹੈ, 90% ਠੀਕ ਹੈ ਜੀ।
ਕਿੱਥੋਂ ਆਉਂਦੇ ਹੋ ਦਵਾਈ ਲੈਣ?
ਅੱਗੇ ਦੋ ਤਿੰਨ।
ਮਲੇਰਕੋਟਲੇ ਕੋਲੇ ਮਾਨਾ ਪਿੰਡ ਹੈ ਜੀ।
ਮੰਨ ਕਿੰਨਾ ਟਾਈਮ ਹੋ ਗਿਆ ਦਵਾਈ ਸੁੰਘਦਿਆਂ ਨੂੰ?
ਤੇ ਚੌਥੀ ਵਾਰ ਲੈਣ ਆਏ ਸੀ, ਚੌਥੀ ਵਾਰ।
ਚੌਥੀ ਵਾਰ ਹੋ ਗਏ 4 ਮਹੀਨੇ।
ਹਾਂ ਹਾਂ,
ਪਹਿਲਾਂ ਕਿੰਨੀ ਤਰੀਕ ਨੂੰ ਆਏ ਸੀ?
ਪਹਿਲਾਂ 15 ਮਾਰਚ ਨੂੰ ਆਇਆ ਸੀ ਜੀ ਮੈਂ।
ਕੋਈ ਅੰਗਰੇਜ਼ੀ ਦਵਾਈ ਤਾਂ ਨਹੀਂ ਚੱਲਦੀ?
ਨਹੀਂ ਚੱਲਦੀ ਸੀ ਉਹ ਰਾਤ ਹੀ ਤੁਸੀਂ ਚਰਨਜੀਤ।
ਤੁਸੀਂ ਬੰਦ ਕਰ ਦਿੱਤੀ।
ਚਲੋ ਬਹੁਤ ਵਧੀਆ। ਅੱਛਾ, ਦਿਮਾਗ ਕੁਛ ਤੇਜ਼ ਹੋਇਆ ਅੱਗੇ ਨਾਲੋਂ?
ਹਾਂ, ਹੁਣ ਕੋਈ
ਹਾਂ ਹਾਂ, ਕੋਈ
ਹੈਂ?
ਜਦੋਂ ਜੀ
ਟਿਕ ਟਿਕ ਵੀ ਨਹੀਂ, ਟਿਕ ਟਿਕ ਤਾਂ ਹੁੰਦੀ ਹੈ ਜੀ, ਦੌਰਾ ਨਹੀਂ ਪਿਆ।
ਮਤਲਬ ਜਦ
ਕੰਨੇ ਟਿਕ ਟਿਕ ਪਹਿਲਾਂ ਜਿਵੇਂ ਟਿਕ ਟਿਕ ਹੋ ਕੇ ਦੰਦਲ ਪੈਂਦੀ ਸੀ, ਦੌਰਾ ਪੈਂਦਾ ਸੀ, ਟਿਕ ਟਿਕ ਤਾਂ ਹੁੰਦੀ, ਇੱਕ ਕੱਲ੍ਹ ਪਰਸੋਂ ਵੀ ਹੋਈ ਹੈ ਜੀ, ਪਰ ਦੌਰਾ ਨਹੀਂ ਪਿਆ।
ਹੂੰ ਹੂੰ ਇਹ ਵੀ ਹਟ ਜੂ ਕੋਈ ਨਹੀਂ, ਰੱਬ ਦੀ ਕਿਰਪਾ, ਇਹ ਵੀ ਹਟ ਜੂਗਾ।
ਹਾਂ ਹਾਂ, ਇੱਕ ਵਾਰੀ ਪਹਿਲਾਂ ਪੈ ਗਿਆ ਸੀਗਾ ਤੇ ਉਹ ਹਲਕਾ ਜਿਹਾ ਹੋਇਆ ਸੀਗਾ ਜੀ, ਉਹ ਪੂਰੀ ਤਰ੍ਹਾਂ ਉਹ ਨਹੀਂ ਸੀਗਾ।
ਆਓ ਸੁਰਿੰਦਰ ਇੱਥੇ ਲਾ ਲਾ, ਇੱਥੇ ਇਹਨਾਂ ਦੀ ਆਵਾਜ਼ ਆਉਣੀ। ਅੱਛਾ, ਚਲੋ ਇਹ ਵੀ ਹਟ ਜੂ, ਰੱਬ ਦੀ ਕਿਰਪਾ।
ਹਾਂ ਨਾ, ਯਾਨੀ ਪਿਆ ਫਰਕ ਬਹੁਤ।
ਦੇਖ ਤਾਂ ਕਿੱਥੇ ਇਹਨਾਂ ਦਾ ਕੱਢ ਤਾਂ
ਮੈਂ ਵੀ ਕੱਢਤਾ ਸੀ 15 ਮਾਰਚ। ਉਹ ਤੋਂ ਬਾਅਦ ਨਾ ਦੁਬਾਰੇ ਵੀ ਆ ਗਿਆ। 6 ਮਹੀਨੇ ਵਰਤੋਂ
ਲਿਖ ਲੈਂਦਾ ਜਾ ਕੇ ਉਹਦਾ ਤਰੀਕ।
ਡਾਇਰੀ ਤੇ ਲਿਖਿਆ ਜੀ ਮੇਰਾ ਮਾਰਚ ਦੇ ਵਿੱਚ ਹੈ ਜੀ, ਤਿੰਨ ਚਾਰ ਮਾਰਚ।
ਮਾਰਚ ਚ।
ਉਹ ਤੋਂ ਬਾਅਦ ਫਿਰ ਇਹ ਆਪਣੇ ਕੋਲ ਫੇਰ ਆ ਗਿਆ ਜੀ ਮਈ ਦੇ ਵਿੱਚ, 3 ਮਈ ਨੂੰ।
ਹਾਂ,
ਅੱਛਾ, ਕਿੰਨੀ ਵਾਰ ਸਮਝਦਾ ਬਈ ਦਵਾਈ?
ਤਿੰਨ ਵਾਰੀ, ਸੁਬਾਹ, ਦੁਪਹਿਰੇ, ਸ਼ਾਮ ਨੂੰ।
ਪਰਹੇਜ਼ ਦਾ ਪਤਾ ਨਾ ਸਾਰੇ ਹੁਣ?
ਕਾਹਦੇ ਪਏ?
ਪਰਹੇਜ਼ ਯਾਦ ਨੇ?
ਨਹੀਂ।
ਇੱਕ ਤਾਂ ਆਂਡਾ, ਮੀਟ, ਸ਼ਰਾਬ ਜਮਾ ਹੀ ਨਹੀਂ।
ਹਾਂਜੀ।
ਹਾਂ ਹਾਂ।
ਇੱਕ ਕੋਈ ਵੀ ਪਰਫਿਊਮ, ਕੋਈ ਸੈਂਟ, ਇਹ ਚੀਜ਼ਾਂ ਤੋਂ ਬਚਣਾ ਆਪਾਂ।
ਠੀਕ ਹੈ।
ਲਾਉਣੀਆਂ ਨਹੀਂ ਮਿਰਚਾਂ ਜਾਂ ਤੜਕਾ, ਇਹਨਾਂ ਚੀਜ਼ਾਂ ਕੋਲੇ ਨਹੀਂ ਜਾਣਾ।
ਆ ਹੁਣ
ਚੰਗਾ?
ਹਾਂਜੀ, ਇਹ ਤਾਂ ਕੋਲੇ ਆਂਦਾ ਆ, ਸ਼ਰਾਬ ਦਾ ਹੀ ਦੱਸਦੇ, ਕਦੇ ਕਦੇ ਲਾਇਆ ਹੁੰਦਾ ਪੈਗ।
ਠੀਕ ਹੈ।
ਨਹੀਂ, ਸ਼ਰਾਬ ਨਹੀਂ ਪੀਣੀ। ਜੇ ਸ਼ਰਾਬ ਪੀ ਗਿਆ ਫਿਰ ਹਟੂ ਕਿਵੇਂ, ਹਨਾ?
ਹੁਣ ਬੰਦ ਆ। ਹਾਂ,
ਠੀਕ ਹੈ।
ਆਪਣੀ ਮਿਹਨਤ ਐਵੇਂ ਜਾਊਗੀ,
ਹੁਣ ਸੁਣ ਲਾ ਮੁੰਡੇ ਦੀ ਗੱਲ ਸਮਾਰ ਕੇ।
ਠੀਕ ਹੈ, ਠੀਕ ਹੈ।
ਫਿਰ ਠੀਕ ਨਹੀਂ ਰਹਿਣਾ।
ਸ਼ਰਾਬ ਨੂੰ ਟੱਚ ਨਹੀਂ ਕਰਨਾ।
ਆਹ ਕਿੰਨੇ ਮਹੀਨੇ ਲਈ ਹੈ ਜੀ? 2 ਮਹੀਨੇ ਦਾ ਖਤਮ ਹੋਏ ਸੀ।
ਜਦੋਂ ਉਹ ਖਤਮ ਹੋ ਗਿਆ ਜੀ, ਉਹ ਟਿਸ਼ੂ ਪੇਪਰ ਹੈਗੇ ਆ, ਦਿਓ।
ਨਹੀਂ, ਉਦੋਂ ਤੁਸੀਂ ਕਹਿੰਦੇ ਵੀ ਇਕੱਠੀ ਦੇ ਦੇਣਗੇ ਦਵਾਈ 3-4 ਮਹੀਨੇ, ਫਿਰ ਲਾਉਣ ਦੀ ਲੋੜ ਨਹੀਂ, ਜਿਵੇਂ ਤੀਜੀ ਵਾਰ ਆਇਆ ਸੀ ਮੈਂ।
ਇਹ ਦੇਖ ਲੈਣ ਦੇ ਬਈ, ਹਾਂ, ਪਤਾ ਲੱਗ
ਹਾਂ, ਠੀਕ ਹੈ ਜੀ, ਚਲੋ ਹਾਂ।
ਦੁਬਾਰੇ ਦੇ ਦਾਂਗੇ ਆਪਾਂ ਇਕੱਠੀ, ਕੋਈ ਨਾ,
ਕੋਈ ਨੀ।
ਹਾਂ ਹਾਂ।
ਦੁਬਾਰੇ ਇਕੱਠੀ ਦੇ ਦਿਆਂਗੇ ਆਪਾਂ।
ਬਸ ਲੈ ਜਾਓ, ਲੈ ਜਾਓ।
ਆਉਂਦਿਆਂ ਨੂੰ ਮੈਂ ਆਉਂਦਾ ਨੀ ਭਾਈ, ਕੀ ਤਕਲੀਫ ਆ, ਕੋਈ ਗੱਲ ਪਤਾ ਸੁਤਾ ਲੱਗ ਜਾਂਦਾ ਸੋਨੂੰ ਵੀ।
ਹਾਂ ਹਾਂ।
ਫੇਰ ਹਾਂ।
ਉਹ ਪਤਾ ਲੱਗ ਜੂਗਾ ਨਾ ਆਪਾਂ ਨੂੰ।
ਉਹ ਕਾਰ ਲੱਗੀ ਪਈ ਆ ਕਿਸੇ ਨੂੰ।
ਸਿਮਰਨਜੀਤ ਆਓ ਜੀ, ਬਸ ਲੈ ਜਾਓ ਜੀ ਤੁਸੀਂ ਦਵਾਈ।
ਆ ਜਾ ਬਣੀ, ਦਵਾਈ ਚੱਕ ਲਾ ਤੂੰ
ਹਾਂ, ਚਲੋ, ਕਾਰ ਲੱਗੀ ਹੋਈ ਆ ਕਿਸੇ ਨੂੰ।
ਸਿਮਰਨਜੀਤ ਕੌਰ ਆਓ।
ਕੋਈ ਨਾ, ਕਾਲ ਲੱਗੀ ਵੀ ਦੇਖ ਲਈ ਆ, ਦਵਾਈ ਲੈ ਚੱਕ ਲੈ।
ਆਪਣਾ ਪੇਜ, ਫੇਸਬੁੱਕ ਪੇਜ ਉਹ ਕਰਿਓ ਜੀ ਆਪਾਂ ਜਿਹੜਾ ਲਾਈਵ ਦਿਖਾਉਂਦੇ ਹੁੰਦੇ ਜੀ, ਮੈਂ ਦੇਖ ਲਿਆ ਕਰੂੰਗਾ ਜੀ ਕਦੇ ਕਦੇ, ਮੈਂ
ਦਵਾਈ ਲੈ ਜਾ। ਹਾਂ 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 ਹਾਂ,
ਲੱਗ ਜਾ ਲੱਗ ਜਾ।
ਦੱਸ ਦੂੰ ਕਿਸੇ ਨੂੰ।
ਜ਼ਰੂਰ ਜ਼ਰੂਰ।
ਉਹ ਵਾਹਿਗੁਰੂ। ਜੇਬ ਚ ਪਾ ਲੈ ਦਵਾਈ, ਪਾ ਲਈ।
ਬਾਈ,
ਹਾਂ, ਪਾ ਲਈਏ ਤਾਂ ਪਹਿਲੇ ਬੰਦੇ ਆਉਣੇ ਆ ਫਿਰ ਤਾਂ।
ਠੀਕ। ਹਾਂ।
ਕਿੰਨੇ ਕੁ ਸਾਲਾਂ ਤੋਂ ਬਿਮਾਰ ਹੋ ਤੁਸੀਂ?
ਇਹ ਹੋ ਗਏ 7 ਸਾਲ, 7-8 ਸਾਲ।
ਦੌਰਾ ਹੀ ਪੈਂਦਾ?
ਹਾਂਜੀ।
ਉਸ ਤੋਂ ਪਹਿਲਾਂ ਇਕੱਲਾ ਗਲਾ ਦੁਖਦਾ ਹੁੰਦਾ ਸੀ ਜੀ ਇਹਨਾਂ ਦਾ ਨੋਰਮਲ ਜਿਹਾ।
ਨੋਰਮਲ ਛੋਟੇ ਹੁੰਦੇ ਗਲਾ ਹੀ ਦੁਖਦਾ।
ਅਤੇ ਹੁਣ ਵੀ ਜਦੋਂ ਦੌਰਾ ਪੈਂਦਾ, ਪਹਿਲਾਂ ਗਲਾ ਦਰਦ ਕਰਦਾ, ਐਂ ਗਲਾ ਫੜ ਲੈਂਦੇ ਆ ਵੀ ਐਂ ਕਹਿ ਕੇ ਨਾ, ਉਹ ਤੋਂ ਬਾਅਦ ਬਸ 1-2 ਮਿੰਟ ਵਾਸਤੇ।
ਦਵਾਈ ਚੱਲਦੀ ਕੋਈ ਅੰਗਰੇਜ਼ੀ?
ਹਾਂਜੀ, ਅੰਗਰੇਜ਼ੀ ਦਵਾਈ ਸੀ।
ਹੈਲੋ, ਆਵਾਜ਼ ਚੈੱਕ ਕਰੀਏ, ਤੇਰੇ ਫੋਨ ਤੇ ਕਰ ਲੈਂਦੇ ਆਪਾਂ। ਚੱਲੀ ਜਾਂਦੀ। ਹੈਲੋ ਹੈਲੋ,
ਕਿਹੜਾ ਜੀ?
ਆਹ ਦੇ ਕੱਢ ਲਾ ਉੱਤੇ ਫੇਸਬੁੱਕ ਕੱਢ ਲਾ। ਮੇਰੇ ਕੋਲ ਆਉਂਦੀ ਆਵਾਜ਼? YouTube ਤੇ ਦੇਖ ਲਓ। ਪਹਿਲਾਂ ਵੀ ਆਏ ਹੋ ਜੀ?
ਨਹੀਂ, ਫਸਟ ਟਾਈਮ।
ਨਹੀਂ, ਫਸਟ ਟਾਈਮ
ਫਸਟ ਟਾਈਮ ਆਏ ਆ। ਕਿੰਨੇ ਟਾਈਮ ਤੋਂ ਦੌਰੇ ਪੈਂਦੇ ਆ ਜੀ?
ਹਾਂਜੀ। ਹੋ ਗਏ 7-8 ਸਾਲ।
7-8 ਸਾਲ ਹੋ ਗਏ।
ਹਾਂਜੀ।
ਅੰਗਰੇਜ਼ੀ ਦਵਾਈ ਕੋਈ?
ਅੰਗਰੇਜ਼ੀ, ਹਾਂਜੀ।
ਆਹੀ ਚੱਲਦੀ ਹੈ ਜੀ। ਆਹੀ ਵਾਲੀ।
ਕਦੇ ਕਦੇ
ਕਿੰਨੇ ਟਾਈਮ ਬਾਅਦ ਦੌਰਾ ਪੈ ਜਾਂਦਾ ਜੀ?
8 ਦਿਨ ਵੀ ਲੰਘ ਜਾਂਦੇ, 15 ਵੀ ਲੰਘ ਜਾਂਦੇ ਆ, ਕਦੇ ਡੇਲੀ ਵੀ ਹੋ ਜਾਂਦਾ। ਜੇ ਦਵਾਈ ਘਟਾ ਦਿੰਦੇ ਫਿਰ ਡੇਲੀ ਹੋ ਜਾਂਦਾ, ਦੋ ਦੋ ਤਿੰਨ ਤਿੰਨ ਵੀ ਹੋ ਜਾਂਦਾ।
ਅੱਛਾ,
ਵੀ ਪੈਂਦਾ ਯਾਨੀ ਕਿ ਅੱਧਾ ਕੁ ਮਿੰਟ ਵੀ, ਫਿਰ 1 ਮਿੰਟ 1.5 ਮਿੰਟ ਹੋਸ਼ ਨਹੀਂ ਰਹਿੰਦੀ।
6 ਵਾਰੀ ਲਿਖ ਦੇ ਸਤਿੰਦਰ ਇਹਨਾਂ ਦੀ ਦਵਾਈ। ਇੱਕ ਤਾਂ ਇਹਨਾਂ ਨੂੰ ਕਿਚਨ 'ਚ ਜਾਣ ਦੀ ਸਖਤ ਮਨਾਹੀ ਆ, ਰਸੋਈ 'ਚ ਨਹੀਂ ਜਾਣਾ।
ਠੀਕ ਹੈ ਜੀ। ਠੀਕ ਹੈ ਜੀ।
ਮਿਰਚਾਂ ਚਾਹੇ ਪਾਊਡਰ ਪਾਉਣਾ ਡੱਬੀ 'ਚ, ਉਹ ਵੀ ਨਹੀਂ ਪਾਉਣਾ, ਮਿਰਚਾਂ ਤੋਂ ਬਹੁਤ ਜ਼ਿਆਦਾ ਪਰਹੇਜ਼ ਆ।
ਠੀਕ ਹੈ ਜੀ।
ਪਰਫਿਊਮ, ਸੈਂਟ, ਕੋਈ ਸਮੈਲ ਵਾਲੀ ਚੀਜ਼ ਉਹ ਤੋਂ ਵੀ।
ਠੀਕ ਹੈ ਜੀ।
ਬਾਕੀ ਆਂਡਾ, ਮੀਟ, ਸ਼ਰਾਬ, ਦਾਰੂ ਦੀ ਸਮੈਲ ਵੀ ਨਹੀਂ ਚੜ੍ਹਨੀ ਚਾਹੀਦੀ।
ਠੀਕ ਹੈ ਜੀ।
ਧੂੰਏਂ 'ਚ ਨਹੀਂ ਜਾਣਾ।
ਠੀਕ ਹੈ ਜੀ।
ਆਹ ਦੇਖੋ, ਇਸ ਤਰ੍ਹਾਂ ਲਾ ਲਓ ਜੀ, ਆਹ ਲੱਗ ਗਈ।
ਹਾਂਜੀ।
ਜਿੰਨਾ ਚਿਰ ਚੰਗੀ ਤਰ੍ਹਾਂ ਅੰਦਰ ਲੱਗਦੀ ਨਹੀਂ ਨਾ, ਉਨਾ ਚਿਰ ਤੁਸੀਂ ਇਹਨੂੰ ਹੈਂ ਜੀ?
ਜੇ ਅੰਦਰ ਚੱਲ ਜੇ ਕੋਈ ਦਿੱਕਤ ਨਹੀਂ? ਦਵਾਈ ਅੰਦਰ ਚੱਲ ਜੇ ਤਾਂ ਕੋਈ ਦਿੱਕਤ ਤਾਂ ਨਹੀਂ?
ਨਹੀਂ ਨਹੀਂ ਨਹੀਂ, ਕੋਈ ਦਿੱਕਤ ਨਹੀਂ। ਆਹ ਤੁਹਾਡੇ ਸਾਹਮਣੇ ਮੈਂ ਦੋ ਵਾਰੀ ਲਾ ਲਈ।
ਹਾਂਜੀ, ਕਿੰਨੀ ਦੇਰ ਦੀ ਹੈ ਦਵਾਈ? ਵੀ ਜਦੋਂ ਖਤਮ ਹੋ ਜਾਏ ਉਦੋਂ ਲੈ ਜਾਈਏ ਦਵਾਈ?
ਉਦੋਂ ਆਇਓ। ਕਿੱਥੋਂ ਆਏ ਹੋ?
ਗਿੱਦੜਬਾਹਾ ਤੋਂ।
ਗਿੱਦੜਬਾਹਾ ਤੋਂ।
ਕੋਈ ਨਾ, ਜਦੋਂ ਖਤਮ ਹੋ ਗਿਆ ਆ ਕੇ ਲੈ ਜਾਇਓ, ਨਾਲੇ ਆਪਾਂ ਨੂੰ ਪਤਾ ਲੱਗ ਜੂ, ਇਹ 'ਚ ਆਪਾਂ ਚੇਂਜ ਕਰਾਂਗੇ ਦਵਾਈ 'ਚ ਫਿਰ
ਠੀਕ ਹੈ ਜੀ।
6
ਕੋਈ ਵਧਾਉਣੀ
ਇਹ ਵਾਲੀ।
ਵਾਰ ਸੁੰਘਣੀ ਹੈ, ਠੀਕ ਹੈ, ਦਿਨ 'ਚ ਦਵਾਈ
ਘਟਾਉਣੀ।
6 ਵਾਰ, ਠੀਕ ਹੈ।
2-2 ਘੰਟਿਆਂ ਬਾਅਦ।
ਇਹ ਹਾਲੇ ਖਾਓ, ਜਦੋਂ ਦੁਬਾਰੇ ਆਉਂਗੇ ਉਦੋਂ ਇਹ ਬੰਦ ਕਰਾਵਾਂਗੇ ਆਪਾਂ।
ਠੀਕ ਹੈ ਜੀ।
ਨਵਦੀਪ ਸਿੰਘ ਆਓ ਜੀ।
Thank you.
ਠੀਕ ਹੈ।
ਮਿਰਗੀ ਦਾ
ਕਿੰਨੇ ਟਾਈਮ ਤੋਂ ਪੈਂਦਾ ਜੀ?
ਹੋ ਗਏ 10 ਸਾਲ।
ਦਵਾਈਆਂ ਅੰਗਰੇਜ਼ੀ।
ਪਹਿਲਾਂ ਤਾਂ 3 ਸਾਲ ਐਪੀਲੈਕਸ ਖਾਧੀ ਹੈ, ਅੱਧੀ ਗੋਲੀ ਐਪੀਲੈਕਸ ਕਰੋ। ਹੁਣ 5 ਕੁ ਮਹੀਨਿਆਂ ਤੋਂ ਆਹ ਚੱਲ ਰਹੀ ਹੈ ਜੀ, ਇਹਦਾ ਨਾਗਾ ਪੈ ਗਿਆ 19 ਤਰੀਕ ਨੂੰ ਸੁਬਾਹ ਸ਼ਾਮ ਨੂੰ ਦੌਰਾ।
ਏਮਜ ਤੋਂ ਵਰਤਦੀ 5 ਮਹੀਨੇ ਬਾਅਦ ਪਿਆ ਜੀ ਹੁਣ।
ਹਾਂਜੀ, ਇੱਕੋ ਆਹੀ ਵਰਤਦੇ ਹੋ?
ਹਾਂਜੀ, ਇੱਕ ਸੁਬਾਹ ਇੱਕ ਸ਼ਾਮ।
ਏਮਜ ਤੋਂ ਕਿ 5 ਮਹੀਨੇ ਬਾਅਦ ਹੁਣ ਹੋਣਾ ਪਿਆ ਕੀ ਦੁਬਾਰਾ ਪਰਸੋਂ ਜੀ।
ਪਰਸੋਂ ਪਿਆ। ਪਰਹੇਜ਼ ਪਤਾ ਤੁਹਾਨੂੰ?
ਨਹੀਂ ਜੀ, ਪਹਿਲੀ ਵਾਰ ਆਇਆ।
ਨਹੀਂ।
ਹਾਂ, ਦੱਸੇ ਸੀਗੇ, ਹੁਣ ਸੁਣੇ ਨਹੀਂ ਤੁਸੀਂ?
ਹਾਂਜੀ, ਸੁਣ ਲਈ।
ਸੁਣ ਲਏ ਨਾ?
ਠੀਕ ਹੈ।
ਇਹ ਪਰਹੇਜ਼ ਨਹੀਂ ਬਸ।
ਬਸ ਇਹੀ ਪਰਹੇਜ਼ ਆ। ਚੰਗੀ ਤਰ੍ਹਾਂ ਦਵਾਈ ਸੁੰਘ ਲੇਗਾ?
ਬਸ
ਪਤਾ ਲੱਗ ਗਿਆ ਕਿਵੇਂ ਸੁੰਘਦੇ ਆ? ਹਾਂਜੀ, ਸੁੰਘ ਕੇ ਦਿਖਾ ਦੇ ਮਾੜੀ ਜੀ।
ਕਿੰਨੇ ਵਾਰ ਲਾਉਣੀ?
6 ਵਾਰੀ ਕਰਦੇ ਮੈਂ, 5 ਜਾਂ 6 ਵਾਰ ਕਰ। 8-9 ਮਹੀਨੇ ਦਾ ਟਾਈਮ ਲੈ ਕੇ। ਉਹ 10 ਮਹੀਨੇ ਦਾ ਪਹਿਲਾਂ ਵਾਲੇ ਜਿਹੜੇ ਆਏ ਸੀਗੇ।
ਸੁਣ ਕੇ ਬਤਾ।
ਸੁੰਘ
ਦੁਬਾਰਾ ਟਾਈਮ ਨਾਲ।
ਜ਼ੋਰ ਨਾਲ, ਇਹ ਤਾਂ ਜਵਾਕਾਂ ਵਾਲੀ ਸੁੰਘਣੀ ਆ। ਹਾਂ, ਐਂ ਸੁੰਘਿਆ ਕਰ ਉਂਗਲ ਲਪੇਟ ਕੇ।
ਟਾਈਮ ਨਾਲ।
ਚੰਗਾ, ਦਰਵਾਜ਼ੇ ਹੀ ਲਵਾ ਦੇ, ਨਾਲੇ ਆਵਾਜ਼ ਚੈੱਕ ਕਰੇ।
ਕਿੰਨੇ ਵਾਰ
ਹੈਂ?
ਕਿੰਨੇ ਵਾਰੀ ਸੁਣਨਾ?
6 ਵਾਰ 2-2 ਘੰਟੇ ਬਾਅਦ।
ਹਾਂ,
ਮੀਟ, ਆਂਡਾ, ਸ਼ਰਾਬ ਪਰਹੇਜ਼ ਰੱਖਿਓ, ਠੀਕ ਹੈ? ਸੈਂਟ ਨਹੀਂ ਲਾਉਣਾ ਹੈਗਾ ਤੇ ਕੋਲਡ ਡਰਿੰਕ ਨਹੀਂ ਕੋਈ ਪੀਣਾ, ਰਸੋਈ 'ਚ ਨਹੀਂ ਜਾਣਾ, ਠੀਕ ਹੈ? ਬਸ ਇਹ ਦਵਾਈ ਸੁੰਘੋ ਦਿਨ 'ਚ 6 ਵਾਰ।
ਦੇਤੀ ਦਵਾਈ, ਦੇਤੀ ਕੋਲ।
ਲੈ ਜਾਓ ਜੀ। ਅਨੀਤਾ ਰਾਣੀ ਆਓ ਜੀ।
ਹੈਂ?
ਨਹੀਂ ਕੋਈ
ਇਹ ਵਾਲੀ ਗੋਲੀ ਲੈਂਦੀ ਸੀ ਸਰ ਜੀ, ਨੈਕਸਟ ਡੋਮ CMC ਵਾਲਿਆਂ ਨੇ ਦਿੱਤੀ ਸੀ ਇਹ।
ਹੂੰ।
ਇਹ ਖਾਣ ਦੇ ਬਾਵਜੂਦ ਵੀ ਸਿਰ ਨੂੰ ਆਰਾਮ ਨਹੀਂ ਆਉਂਦਾ, ਦਰਦ ਬਹੁਤ ਹੁੰਦੀ ਹੈ।
ਉਹ ਜੀ ਇਹ ਰਾਤ ਨੂੰ ਲੰਘਾਏ ਸੀ, ਇੱਕ ਰਾਤ ਪਹਿਲਾਂ ਦੂਸਰੇ ਦਿਨ ਦੌਰਾ ਪਿਆ।
ਸਿਰ ਦੁਖਦੀ ਆ ਬਹੁਤ।
ਹਾਂਜੀ, ਤੇ 15-16 ਸਾਲਾਂ ਦੀ ਸੀ ਜਦੋਂ ਦਾ ਸਿਰ ਦਰਦ ਹੋ ਰਿਹਾ।
ਪਹਿਲੀ ਰਾਤ ਲੰਘਾਏ ਸੀ, ਇਹ ਰਾਤ ਨੂੰ 12 1 ਵਜੇ ਪਈ, ਦੂਜੀ ਰਾਤ ਸ਼ਾਮ ਨੂੰ 8-8 ਵਜੇ।
ਕੋਈ ਗੱਲ ਨਹੀਂ, ਤੁਸੀਂ ਨਾ ਦਵਾਈ ਦਿਓ, ਜਦੋਂ ਖਤਮ ਹੋ ਗਈ ਉਦੋਂ ਆ ਜਿਓ।
ਦੇ ਦਿਓ ਜੀ ਇਹਨਾਂ ਨੂੰ ਮਾਇਗ੍ਰੇਨ ਵਾਲੀ ਦੇ ਦਿਓ।
ਹੁਣ ਦੇਖੀ ਸੁਣ ਲਿਓ ਵੀ ਪਿਆ ਤਾਂ ਨਹੀਂ ਵੈਦ ਜੀ ਜਾਂ ਕਿਵੇਂ ਪੈਂਦਾ ਗਾ, ਧਿਆਨ ਰੱਖਿਓ ਸਾਰਾ, ਨੋਟ ਕਰ ਲਿਓ ਸਾਰਾ।
ਸਰ, ਇੱਕ ਖਾਂਸੀ ਬਹੁਤ ਜ਼ਿਆਦਾ, ਮੈਂ ਸਾਰੇ ਟੈਸਟ ਕਰਾਏ, ਕੁਛ ਵੀ ਨਹੀਂ ਆਇਆ।
ਕੀ ਚੀਜ਼ ਹੁੰਦੀ?
ਖਾਂਸੀ ਜਾਣੀ ਰੇਸ਼ਾ ਬਣਦੀ ਚੈਸਟ 'ਚ।
ਖਾਂਸੀ, ਉਹਦੀ ਦਵਾਈ ਦੇ ਦਾਂਗੇ ਫਿਰ। ਤੁਸੀਂ ਜੇ ਅੱਜ ਹੀ ਲੈ ਕੇ ਜਾਣੀ ਆ, ਫੇਰ ਲੈ ਕੇ ਜਾਣੀ ਆ, ਫੇਰ ਲੈ ਜਿਓ।
ਹਾਂਜੀ, ਅੱਜ ਹੀ ਲੈ ਜਾਣੀ ਸਰ, ਵੇਟ
ਤੇ
ਨੀਮ
ਕਰ ਲੈਂਦੇ ਥੋੜ੍ਹਾ।
ਹਾਂ, ਇਹਨਾਂ ਦੀ ਮਾਈਗ੍ਰੇਨ ਦੀ ਲੈ ਲਓ।
ਅਨੀਤਾ ਰਾਣੀ ਮਾਈਗ੍ਰੇਨ।
ਇਹਨੂੰ ਨਾ ਇਸ ਤਰ੍ਹਾਂ ਖੋਲ ਕੇ ਢੱਕਣ ਐਂ ਸੁੰਘ ਲੈਣਾ, ਠੀਕ ਹੈ ਜੀ?
ਹਾਂਜੀ। ਠੀਕ।
ਜ਼ਿਆਦਾ ਨਹੀਂ ਜ਼ੋਰ ਨਾਲ ਸੁੰਘਣੀ,
ਤਿੰਨ ਦਿਨ ਹਲਕਾ ਹਲਕਾ ਸੁੰਘਣਾ, ਤਿੰਨ ਵਾਰੀ।
ਤਿੰਨ ਟਾਈਮ।
ਚੱਕਰ ਆਉਣ ਲੱਗ। 5 ਦਿਨਾਂ ਵਾਸਤੇ ਦਿਨ 'ਚ 3 ਟਾਈਮ, ਫਿਰ ਇੱਕ ਹਫ਼ਤੇ ਲਈ ਹਰ
ਹਾਂਜੀ।
ਛੁੱਟੀ ਕਰ ਲਓ ਇੱਕ ਦਿਨ, ਇੱਕ ਹਫ਼ਤੇ ਵਿੱਚ ਛੁੱਟੀ ਕਰ ਲਓ 2-3 ਦਿਨ ਵਿੱਚ ਹੀ।
ਰੋਜ਼ ਇੱਕ ਛੁੱਟੀ ਹੈ ਨਾ, ਛੁੱਟੀ ਕਰ ਲਓ ਤੇ ਫਿਰ ਇੱਕ ਹਫ਼ਤੇ ਬਾਅਦ 4 ਕੁ
ਹਾਂ।
ਫਿਰ ਇੱਕ ਵਾਰ
ਦਿਨ ਲੰਘਾ ਕੇ ਫਿਰ ਇੱਕ ਦਿਨ ਕਰ ਲੈਣੀ ਆ, ਫਿਰ ਹਫ਼ਤਾ 2 ਹਫ਼ਤੇ ਸੁੰਘ ਕੇ ਕਦੇ ਸੁੰਘ ਲਈ, ਫਿਰ ਕਦੇ ਛੱਡ ਤੀ।
ਬਸ। ਜ਼ਿਆਦਾ ਮਹੀਨੇ ਤੋਂ ਬਾਅਦ ਨਹੀਂ ਸੁੰਘਣੀ, ਬਸ ਮਹੀਨੇ ਤੋਂ ਪਹਿਲਾਂ ਪਹਿਲਾਂ ਹਟ ਜਾਣਾ ਸਿਰ, ਬਿਲਕੁਲ ਦੁਬਾਰੇ ਨਹੀਂ ਆਉਂਦਾ।
ਠੀਕ।
ਨੀਮ ਨਾ ਹੋ ਜੀ।
ਸਰ, ਮੇਰੇ ਨੈਕ 'ਚ ਪੇਨ ਹੁੰਦੀ ਆ, ਸਰਵਾਈਕਲ ਕਰਕੇ ਬਹੁਤ ਜ਼ਿਆਦਾ।
ਇਹ ਬਾਹਾਂ ਹੱਥ ਪੈਰ ਸੁੰਨ ਨੇ?
ਨਹੀਂ ਸਰ, ਠੀਕ ਹੈ।
ਹੋਰ ਨਹੀਂ ਕੋਈ ਇਸ਼ੂ? ਜਿਵੇਂ ਇੱਥੇ ਬਾਹਾਂ 'ਚ ਦਰਦ ਹੋ ਗਿਆ ਬਹੁਤ ਜ਼ਿਆਦਾ, ਉਂਗਲਾਂ?
ਪੇਨ ਪੇਨ ਹੁੰਦੀ, ਹਾਂਜੀ, ਹਾਂਜੀ, ਰੁਕ ਜਾਂਦੀ। ਉਹ ਮੈਂ ਐਕਸਰਸਾਈਜ਼ ਕਰਦੀ ਤਾਂ ਠੀਕ ਰਹਿੰਦੀ, ਬਟ ਹੁਣ ਵੀ ਆਹ ਚੀਜ਼ਾਂ 'ਤੇ ਮੇਰੇ ਪੇਨ ਹੁੰਦੀ ਆ।
ਐਕਸਰਸਾਈਜ਼ ਕਿਸ ਤਰ੍ਹਾਂ ਕਰਦੇ ਹੋ?
ਆਰਮ ਦੀ ਸਰ, ਜਾਂ ਥੋੜ੍ਹਾ ਵੋਕ ਕਰ ਲੈਂਦੀ ਹਾਂ।
ਚਲੋ ਬੈਠੋ ਤੁਸੀਂ, ਦਿੰਦੇ ਹਾਂ ਦਵਾਈ ਤੁਹਾਨੂੰ। ਬੈਠੋ,
ਬਲਜਿੰਦਰ।
ਪਹਿਲਾਂ ਮਿਰਗੀ ਵਾਲੇ ਤੋਰੇ ਨੇ।
ਮੈਨੂੰ ਜੀ ਖਾਂਸੀ ਨਹੀਂ ਹੁੰਦੀ ਗਲੇ ਤੋਂ, ਸੁੱਕੀ ਓ ਸਿੜਦੀ ਜਦੋਂ ਸਿੜਦੀ ਆ
ਬਹਿ ਜਾਓ ਤੁਸੀਂ,
ਸਾਰੀ ਇਹ ਪਿਆ ਇਹ ਤਾਂ ਮਾਈਗ੍ਰੇਨ ਦੀ ਦਵਾਈ ਦਿੰਦੇ ਆ।
ਮੈਂ ਖਾਂਸੀ ਵਾਸਤੇ ਤਾਂ ਸਿਰਫ ਪਹਿਲਾਂ ਮਿਰਗੀ ਵਾਲਿਆਂ ਨੂੰ ਤੋਰ ਕੇ ਫੇਰ ਦਵਾਈ ਦੇ।
ਫੇਰ ਦਿੰਦੇ ਹਾਂ।
ਜਤਿੰਦਰ ਸਿੰਘ। ਸਾਰੇ ਪੇਸ਼ੈਂਟ ਅੱਜ ਉਹ ਆ ਗਏ, ਇਕੱਠੇ ਹੋ ਗਏ ਤੁਹਾਡੇ ਵਾਲੇ, ਲੇਟ ਹੋ ਗਏ ਨਾ।
ਹੂੰ ਹੂੰ
ਸਰ, ਦੂਜੀ ਵਾਰ ਆਏ ਆ, ਪਰ ਬੇਟਾ ਨਹੀਂ ਆਇਆ, ਉਹ ਗਿਆ ਹੋਇਆ ਕਾਲਜ।
ਠੀਕ ਹੈ ਜੀ।
ਤੇ ਪਿਛਲੇ ਮਹੀਨੇ ਤਾਂ ਕਾਫੀ ਹੋ ਗਿਆ ਸੀ, ਉਹ ਐਤਕੀ ਵਾਲੇ ਮਹੀਨੇ ਹੁਣ ਤੱਕ ਤਾਂ ਠੀਕ ਰਿਹਾ, ਤੇ ਹੁਣ ਆਹ 4-5 ਦਿਨ ਰਹਿੰਦੇ ਆ, ਇਹ 'ਚੋਂ ਡਰ ਜਿਹਾ ਲੱਗਦਾ ਵੀ।
ਕਿੰਨੇ ਟਾਈਮ ਤੋਂ ਦਵਾਈ ਸੁੰਘਦੇ ਹੋ ਆਪਣੇ ਕੋਲ?
ਆਪਣੇ ਹਾਂਜੀ, ਇਹ ਦੂਜੀ ਵਾਰ ਆਏ ਆ, ਮਹੀਨਾ ਡੇਢ ਮਹੀਨਾ ਹੋ ਗਿਆ।
ਪਹਿਲਾਂ ਕਿਹੜੀ ਤਰੀਕ ਨੂੰ ਆਏ?
ਚਲੋ ਇੰਨਾ ਕੁ ਤਾਂ ਹੁੰਦਾ ਹੀ ਹੈ ਜੀ, ਪਹਿਲੇ ਦਿਨਾਂ 'ਚ ਮਾੜਾ ਮੋਟਾ ਤਾਂ ਹੁੰਦਾ ਹੀ ਹੈ।
ਅੱਛਾ ਜੀ।
ਤਰੀਕ ਜ਼ਿਆਦਾ ਤੁਹਾਨੂੰ, ਪਹਿਲਾਂ ਕਦੋਂ ਆਏ ਸੀ?
ਤਰੀਕ ਨਹੀਂ ਯਾਦ ਮੈਨੂੰ ਲੱਗਦਾ, ਮਹੀਨੇ ਤੋਂ ਉੱਪਰ ਹੀ ਹੋ ਗਿਆ। ਹੁਣ ਦਵਾਈ ਖਤਮ ਜਾਣੀ ਹੈਗੀ ਸੀ 2 ਕੁ ਦਿਨਾਂ ਦੀ, ਮੈਂ ਕਿਹਾ ਚੱਲ ਅੱਜ ਪਹਿਲਾਂ ਹੀ ਲੈ ਆਉਂਦੇ ਹਾਂ।
ਚਲੋ ਕੋਈ ਨਾ,
ਹੂੰ
ਐਤਕੀ ਦਾ ਮਹੀਨਾ ਤਾਂ ਵੈਸੇ ਠੀਕ ਰਿਹਾ, ਤੇ ਹੁਣ ਆਹ 4-5 ਦਿਨ ਰਹਿੰਦੇ ਆ, ਇਹਦੇ 'ਚ ਵੀ ਡਰ ਜਿਹਾ।
ਹੂੰ ਨਹੀਂ, ਕੋਈ ਨਾ ਜੀ, ਕੋਈ ਨਾ, ਕੁਛ ਨਹੀਂ।
ਵੈਸੇ
ਤੇ ਦਵਾਈ ਹਜੇ ਨਾ ਘਟਾਈਏ?
ਹਲੇ ਨਾ ਘਟਾਓ, 2 ਮਹੀਨੇ ਪੂਰੇ ਕਰਕੇ ਫੇਰ ਘਟਾਵਾਂਗੇ।
ਅੱਛਾ ਜੀ।
2 ਮਹੀਨੇ ਪੂਰੇ ਕਰਕੇ ਨਾ।
ਠੀਕ ਹੈ।
ਫਿਰ ਆਪਾਂ 1.5 ਕੁ ਮਹੀਨੇ ਦੇ ਵਿੱਚ ਵਿੱਚ ਦਵਾਈ ਛਡਾ ਦਾਂਗੇ ਅੰਗਰੇਜ਼ੀ।
ਅੱਛਾ ਜੀ, ਤਿੰਨ ਵਾਰ ਸੁੰਘਦੇ ਸੀ, ਹੁਣ 19 ਵਾਰੀ ਸੁੰਘੀਏ?
ਹਾਂ, ਤਿੰਨ ਵਾਰ। ਪਰਹੇਜ਼ ਜ਼ਰੂਰੀ ਆ।
ਹਾਂਜੀ, ਪਰਹੇਜ਼ ਤਾਂ ਹੈਗਾ, ਹਾਂਜੀ।
ਪਰਹੇਜ਼ ਜ਼ਰੂਰੀ ਹੈ।
ਠੀਕ।
ਨਵਾਂ ਲਿਖ ਦੇ ਸਤਿੰਦਰ ਬਸ।
ਨਵਾਂ ਤਾਂ ਮੈਂ ਲਿਖਤਾ ਜੀ।
ਲਿਖਤਾ, ਬਸ ਪਾ ਦੇ।
ਪੁਰਾਣਾ ਜੀ। 6 ਮਹੀਨੇ ਵਰਤਣੀ ਦਵਾਈ ਜੀ।
ਹਾਂਜੀ, 6 ਮਹੀਨੇ ਕਿਹਾ ਸੀ ਤੁਸੀਂ, ਹਾਂਜੀ।
ਡੇਟ ਪਾ ਦੇ।
ਵੀ ਤਿੰਨ ਵਾਰੀ ਕੋਈ ਸੁੰਘੀਏ ਕਿ ਵੱਧ ਵਾਰ ਸੁੰਘ?
ਤਿੰਨ ਵਾਰ ਦੱਸਿਆ ਨਾ, ਤਿੰਨ ਵਾਰ।
ਹਾਂਜੀ, ਤਿੰਨ ਵਾਰ।
ਪਰਮਜੀਤ ਕੌਰ। ਚਲੋ ਰਹਿਣ ਦਿਓ। ਸੁਖਦੇਵ ਕੌਰ।
ਉਹਨਾਂ ਨੇ ਵੀ।
ਸਲਮਾਨ ਖਾਨ।
ਫਸਟ ਟਾਈਮ ਹੀ ਆਇਆ ਜੀ। ਆਕਸੀਟੋਲ ਲੈਂਦਾ 300, ਕਲੋਨਾਜ਼ੇਪਮ 05।
ਕਿੰਨੇ ਕੁ ਟਾਈਮ ਤੋਂ ਪੈਂਦੇ ਜੀ?
ਉਹ ਬਚਪਨ ਤੋਂ ਹੀ ਹੈ।
ਅੰਗਰੇਜ਼ੀ ਦਵਾਈ ਕਦੋਂ ਕੁ ਦੀ ਚੱਲਦੀ ਹੈ?
ਸ਼ੁਰੂ ਤੋਂ ਹੀ ਚੱਲਦੀ ਹੈ।
ਕਿੰਨੇ ਕੁ ਟਾਈਮ ਬਾਅਦ ਦੌਰਾ ਪੈ ਜਾਂਦਾ?
6 ਮਹੀਨੇ 'ਚ ਇੱਕ ਵਾਰ, ਦੋ ਵਾਰ, ਕਿਸੇ ਵਾਰ ਵੱਧ ਘੱਟ ਵੀ।
ਦੇਖੋ, ਜਿਹੜੀਆਂ ਜਮਾਂਦਰੂ ਚੀਜ਼ਾਂ ਨੇ ਨਾ, ਉਹਨਾਂ ਦੀ ਕੋਈ ਗਾਰੰਟੀ ਨਹੀਂ ਹੁੰਦੀ।
ਹਾਂਜੀ।
ਦਵਾਈ ਲੈ ਜਾਓ, ਪਰ ਅਸੀਂ ਇਹ ਨਹੀਂ ਕਹਿੰਦੇ ਵੀ ਹਟੂਗੀ ਇਹਦੇ ਨਾਲ। ਬਾਕੀ ਰੱਬ ਦੀ ਮਰਜ਼ੀ, ਹੋ ਸਕਦਾ ਹਟ ਜੇ। ਪਰਹੇਜ਼ ਪਤਾ ਤੁਹਾਨੂੰ ਕੀ?
ਹਾਂ, ਸੁਣ ਲਿਆ।
ਹਾਂ, ਸੁੰਘਣ ਦਾ ਵੀ ਪਤਾ ਲੱਗ ਗਿਆ।
ਹਾਂਜੀ।
6 ਕੁ ਮਹੀਨੇ ਦਾ ਟਾਈਮ ਲਿਖ ਦੇ ਇਹਨਾਂ ਨੂੰ ਸਤਿੰਦਰ, ਦਿਨ 'ਚ ਚਾਰ ਵਾਰ ਸੰਘਾ ਦਿਓ ਜੀ ਇਹਨੂੰ।
ਓਕੇ।
ਠੀਕ ਆ। ਊਂ ਇੰਟੈਲੀਜੈਂਟ ਆ?
ਉਹ ਤਾਂ ਸਾਰੀ ਸਮਝ ਹੈ, ਕੋਈ ਦਿੱਕਤ ਨਹੀਂ। ਕਿਸੇ ਪਾਸੇ ਜਾਣਾ ਹੋਵੇ, ਡਰਾਈਵ ਵੀ ਕਰਦਾ ਮੋਟਰਸਾਈਕਲ ਵਗੈਰਾ।
ਅੱਛਾ।
ਬਸ ਅਸੀਂ ਉਹ ਚੀਜ਼ ਤੋਂ ਡਰਦੇ ਰਹਿੰਦੇ ਹਾਂ ਜੇ ਕਿਸੇ ਟਾਈਮ।
ਚਲੋ ਕਰੋ ਟਰਾਈ, ਹੋ ਸਕਦਾ ਰੱਬ ਦੀ ਕਿਰਪਾ ਹੋ ਜਾਏ।
ਹਾਂਜੀ, thank you.
Satwant ਆਓ ਜੀ। ਸਤਵੰਤ ਸਿੰਘ।
ਇਹਦੀ ਲੈਣੀ ਸੀਗੀ ਦਵਾਈ।
ਹਾਂਜੀ।
ਮੈਂ ਮਾਰਚ 'ਚ ਆਇਆ, ਫਰਵਰੀ 'ਚ ਆਇਆ ਸੀਗਾ ਪਹਿਲਾਂ ਹੀ। ਬਾਅਦ ਵਿੱਚ ਆ ਨਹੀਂ ਹੋਇਆ, ਮਤਲਬ ਦਵਾਈ ਛੁੱਟ ਗਈ ਸੀਗੀ ਮੇਰੇ ਤੋਂ। ਤੇ ਇੱਕ ਵਾਰੀ ਲੈ ਕੇ ਗਿਆ ਸੀ, ਉਦੋਂ ਮੈਂ ਸੁੰਘੀ ਸੀਗੀ। ਤੇ ਮੈਂ ਕਾਫੀ ਠੀਕ ਰਿਹਾ। ਤੁਹਾਨੂੰ ਮੈਂ ਫੋਨ ਕਰਿਆ ਸੀ, ਤੁਸੀਂ ਕਿਹਾ ਸੀ ਵੀ ਗੋਲੀ ਅੱਧੀ ਕਰ ਦਿਓ। ਮੈਂ ਅੱਧੀ ਕਰਤੀ ਸੀਗੀ ਤੇ ਮੈਨੂੰ ਨਾ ਰੱਖੜੀਆਂ ਵਾਲੇ ਦਿਨ ਮਤਲਬ ਦੌਰਾ ਪੈ ਗਿਆ।
ਉਹ ਫਿਰ ਦਵਾਈ ਬੰਦ ਕਰਤੀ ਨਾ ਵੀ ਤੁਸੀਂ?
ਜਿਹੜੀ ਸੁੰਘਣ ਵਾਲੀ ਦਵਾਈ ਬੰਦ ਹੋ ਗਈ ਸੀ।
ਹਾਂਜੀ, ਨਹੀਂ, ਦੂਜੀ ਮੈਂ ਅੱਧੀ ਖਾ ਰਿਹਾ ਸੀਗਾ ਗੋਲੀ।
ਨਹੀਂ, ਉਹਦਾ ਤੇ ਇਹਦਾ ਫਿਰ ਸੰਬੰਧ ਨਹੀਂ, ਆਪਾਂ ਤਾਂ ਇਹਦੇ ਨਾਲ ਆਰਾਮ ਕਰਨਾ ਹੈ। ਉਹਦਾ ਆਪਾਂ ਨਾਲ ਨਾਲ ਖਵਾ ਕੇ ਹੌਲੀ ਹੌਲੀ ਉਹਨੂੰ ਘਟਾ ਕੇ ਫਿਰ ਉਹ ਛੱਡਣੀ, ਫਿਰ ਇਹਦੇ ਨਾਲ ਪੱਕਾ ਆਰਾਮ ਇਹਦੇ ਨਾਲ ਕਰਨਾ।
ਨਹੀਂ, ਮੈਂ ਤੁਹਾਨੂੰ, ਹਾਂਜੀ, ਮੈਂ ਤੁਹਾਨੂੰ ਤਾਂ ਹੀ ਪੂਰਾ
ਉਹ ਨਾਗਾ ਪੈਣ ਹੋ ਜਾਂਦਾ।
ਉਹ ਬੇਅਸਰ ਹੋ ਜਾਂਦਾ ਨਾ ਟਾਈਮ।
ਨਹੀਂ, ਮੈਨੂੰ ਪਹਿਲਾਂ ਕਦੇ ਨਹੀਂ ਸੀ, ਮਤਲਬ ਡੇਢ ਸਾਲ ਤੋਂ ਬਾਅਦ ਹੀ ਦੌਰਾ ਪਿਆ।
ਜਦੋਂ ਦਵਾਈ ਛੱਡਤੀ।
ਇਹ 2-2.5 ਕੁ ਸਾਲ ਹੀ ਹੋਇਆ ਮੈਨੂੰ ਤਾਂ ਪ੍ਰੋਬਲਮ ਨੂੰ, ਜ਼ਿਆਦਾ ਟਾਈਮ ਨਹੀਂ ਹੋਇਆ।
ਹੁਣ ਦਵਾਈ 'ਚ ਨਾਗਾ ਨਾ ਪਾਇਓ।
ਠੀਕ ਹੈ ਜੀ।
ਬਿਲਕੁਲ ਵੀ ਨਾ।
ਹਾਂਜੀ।
2-3 ਮਹੀਨੇ ਤੋਂ ਲੱਗ।
ਕਿਵੇਂ ਦੱਸੀ ਸੀ ਅੱਗੇ ਉਵੇਂ ਹੀ ਸੁੰਘ ਲਿਓ। ਪਰਹੇਜ਼ ਪਤਾ ਤੁਹਾਨੂੰ?
ਹਾਂਜੀ ਹਾਂਜੀ, ਪਤਾ ਜੀ।
ਸੁੰਘਣ ਦਾ ਹੀ ਪਤਾ ਹੈ ਨਾ?
ਹਾਂਜੀ, ਮੈਂ ਨੱਕ ਦੇ ਅੰਦਰ ਲਾ ਲੈਂਦਾ ਸੀ, ਤੁਸੀਂ ਮੈਨੂੰ ਇੱਥੇ ਦੱਸਿਆ।
ਬਹੁਤ ਮੂਹਰੋਂ ਇਹ ਬਹੁਤ ਖੜਲ ਕਰਤੀ ਆਪਾਂ, ਹੁਣ ਮੂਹਰੋਂ ਐਂ ਕਰਕੇ ਸੁੰਘ ਲਿਓ।
ਅੱਛਾ, ਠੀਕ ਹੈ ਜੀ।
ਤਿੰਨ ਵਾਰ ਸੁੰਘਦੇ?
ਹਾਂਜੀ, ਤਿੰਨ ਵਾਰ, ਸਵੇਰੇ, ਦੁਪਹਿਰੇ ਤੇ ਸ਼ਾਮ।
ਨਾਗਾ ਨਹੀਂ ਪਾਉਣਾ।
ਨਹੀਂ, ਹੁਣ ਨਹੀਂ ਨਾਗਾ।
ਲੈ ਕੇ ਦਵਾਈ ਫੇਰ ਜਾਓ ਜੇ ਲਗਾਤਾਰ।
ਨਾਗਾ ਕੁਦਰਤੀ ਮੈਂ ਇੱਥੇ ਹੈ ਨਹੀਂ ਸੀਗਾ ਜੀ, ਮੈਂ ਬਾਹਰ ਸੀਗਾ ਤਾਂ ਪੈ ਗਿਆ।
ਬਸ ਆਪਦੀ ਇਹ ਬਿਮਾਰੀ ਹਟਾ ਕੇ ਫਿਰ ਜਿੱਥੇ ਮਰਜ਼ੀ ਆ। ਦੇਖੋ, ਇੰਨੀ ਕੁ ਲਾ ਲਈ।
ਹਾਂਜੀ। ਹੁਣ ਤਾਂ ਬਾਹਰੋਂ ਹੀ ਸੁੰਘ ਲਈ, ਪਹਿਲਾਂ ਅੰਦਰ ਲਾਉਂਦੇ ਸੀ।
ਹਾਂ, ਬਸ ਐਂ ਹੀ ਸੁੰਘ ਲਿਆ ਕਰੋ।
ਠੀਕ ਹੈ।
ਇਹਦਾ ਕੋਈ ਸਾਈਡ ਇਫੈਕਟ ਤਾਂ ਹੈ ਨਹੀਂ।
ਤੇ ਕਿੰਨਾ ਟਾਈਮ ਚਲਾਉਣੀ ਜੀ ਹੁਣ ਫਿਰ ਇਹ?
ਤੁਹਾਨੂੰ ਲਿਖਿਆ ਹੋਣਾ ਟਾਈਮ, ਓਨਾ ਟਾਈਮ ਸ਼ੁਰੂ ਤੋਂ ਚਲਾਵਾਂ ਹੈ।
ਨਹੀਂ, ਹੁਣ ਦੱਸ ਦਿਓ, ਪਹਿਲਾਂ ਤਾਂ ਲਿਖਿਆ ਨਹੀਂ ਸੀਗਾ।
ਹੁਣ 6 ਮਹੀਨੇ ਤਾਂ ਮੰਨੋ ਤੁਸੀਂ।
ਅੱਛਾ ਜੀ, ਤੇ ਜਿਹੜੀ ਦਵਾਈ ਹੈ ਜੀ ਉਹ?
ਉਹ ਤੁਹਾਡੀ ਛਡਾ ਦਾਂਗੇ ਹੋਰ 2 ਮਹੀਨਿਆਂ 'ਚ।
ਨਹੀਂ, ਮੈਂ ਉੱਦਾਂ ਹੀ ਖਾਈ ਆ ਮੈਂ।
ਖਾਈ ਜਾਓ, 2 ਮਹੀਨਿਆਂ ਬਾਅਦ ਛੱਡਾਂਗੇ ਆਪਾਂ।
ਠੀਕ ਹੈ ਜੀ।
ਇਹ ਤਾਂ ਨਵੇਂ ਸਿਰੋਂ ਚਾਲੂ ਹੋਊਗਾ ਨਾ।
ਹਾਂਜੀ।
ਤਿੰਨ ਵਾਰ ਲਿਖ ਕੇ।
ਫਿਰ ਮੈਂ ਅੱਧੀ ਹੀ ਖਾਈ ਆ ਮੈਂ ਜੀ ਗੋਲੀ, ਜਾਂ ਮਤਲਬ ਅੱਧੀ ਕਰਤੀ ਸੀਗੀ ਮੈਂ।
ਅੱਧੀ ਲਈ ਚੱਲ।
ਠੀਕ ਹੈ ਜੀ।
ਜਾਓ, ਸਨੀ ਗਿੱਲ ਬੈਠੋ ਜੀ।
ਮੈਂ ਜੀ ਤਿੰਨ ਵਾਰੀ ਮੈਂ ਢਿੱਲਾ ਹੋ ਗਿਆ ਜੀ।
ਕਦੋਂ ਆਇਆ ਪਹਿਲਾਂ?
ਪਹਿਲਾਂ ਉਦੋਂ ਸ਼ੁੱਕਰਵਾਰ ਹੀ ਆਇਆ, ਪਹਿਲੀ ਵਾਰੀ ਆਏ ਸੀ।
ਨਹੀਂ ਨਹੀਂ, ਸਵਾ ਕੁ ਮਹੀਨੇ ਤੋਂ ਉੱਤੇ ਹੋ ਗਏ। ਸਵਾ ਕੁ ਮਹੀਨੇ ਤੋਂ ਉੱਤੇ ਹੋ ਗਏ, ਹਾਂਜੀ।
ਚਲੋ ਦੇਖੋ।
ਪਰਚੀ। ਪਰਚੀ
ਪਰਚੀ ਘਰੇ ਭੁੱਲ ਆਏ ਜੀ।
ਪਹਿਲੇ ਦਿਨ
ਚੁੱਪ ਯਾਰ, ਚੁੱਪ ਕਰ। ਪਹਿਲੇ ਯਾਰ ਸੁਣ ਵੀ ਲਿਆ ਕਰਕੇ।
ਪਹਿਲੇ ਦਿਨਾਂ 'ਚ ਹੋ ਜਾਂਦਾ ਹੁੰਦਾ ਹੈ ਜਾਂ ਕੋਈ ਨਾ, ਹਲੇ ਚੱਲਣ ਦੇ ਦਵਾਈ।
ਹਾਂ।
ਠੀਕ ਆ, ਅੰਗਰੇਜ਼ੀ ਤਾਂ ਬੰਦ ਆ, ਕੋਈ ਚੱਲਦੀ ਨਹੀਂ।
ਨਹੀਂ, ਉਹ ਕੱਲਾ ਕੈਪਸੂਲ ਹੀ ਖਾਨਾ ਉਹ।
ਹਾਂ, ਠੀਕ ਆ, ਦੇ ਦੇ ਇਹਨਾਂ।
ਰਾਤ ਨੂੰ ਉਹ ਕੱਲਾ ਕੈਪਸੂਲ ਹੀ ਖਾਨਾ ਬਸ।
ਉਹ ਆਏ ਸੀ ਸਤਿੰਦਰ ਮਹੀਨਾ ਕੁ ਪਹਿਲਾਂ ਇਹ।
ਹਾਂਜੀ।
ਹਾਂਜੀ ਹਾਂਜੀ।
ਉਹ ਅੱਗੇ ਤੋਂ ਬਹਿ ਗਿਆ।
ਆਹੋ।
ਹਾਂ।
ਅੱਛਾ, ਕੋਈ ਨਾ, ਦਵਾਈ ਤੂੰ ਨਾ ਕੰਟੀਨਿਊ ਰੱਖ।
ਸੱਤਵੇਂ ਮਹੀਨੇ ਚ ਹੋ।
ਹਾਂ, ਪਹਿਲੇ 2-3 ਮਹੀਨਿਆਂ 'ਚ ਚਾਂਸ ਹੋ ਜਾਂਦੇ ਆ, ਹੋ ਜਾਂਦਾ ਕਈ ਵਾਰ।
ਅੱਛਾ ਜੀ। ਊਂ ਇੰਨਾ ਤਾਂ ਨਹੀਂ ਹੋਇਆ ਜੀ, ਊਂ ਨਾ ਜਿਵੇਂ ਊਂ ਸਿਰ ਮਾੜਾ ਜਿਹਾ ਊਂ ਘੁੱਕਣ ਲੱਗ ਜਾਂਦਾ, ਊਂ ਸਰੀਰ ਐਂ ਹੋ ਜਾਂਦਾ, ਬਸ ਪਤਾ ਨਹੀਂ ਲੱਗਦਾ ਕਿੱਥੇ ਆ ਕਿੱਥੇ
ਹੌਲੀ ਹੌਲੀ ਅਸਰ ਕਰਦੀ। ਹੁਣ ਮੁਕਾ ਕੇ ਹੀ ਆਈ ਚੰਗਾ।
ਹਾਂਜੀ, ਕੋਈ ਗੱਲ ਮਾੜੀ।
ਆਹ ਥੋੜ੍ਹੀ ਮਾੜੀ ਜਿਹੀ ਸੀ।
ਆਹੋ, ਬਸ ਹੁਣ ਇਹ ਮੁਕਾ ਕੇ ਆ ਜੀ ਉਹ ਵੀ ਠੀਕ ਆ। ਉਵੇਂ ਹੀ ਸੁੰਘਣਾ ਤੇ ਉਹੀ ਪਰਹੇਜ਼ ਨੇ।
ਠੀਕ ਹੈ।
ਠੀਕ ਆ।
ਠੀਕ।
ਲੈ ਲਓ।
ਹਾਂਜੀ।
ਸ਼ੂਗਰ ਦੀ।
ਸ਼ੂਗਰ ਦੀ ਮਿਲ ਜੂ ਦਵਾਈ ਤੁਹਾਨੂੰ।
ਹਾਂ, ਮੈਂ ਨਹੀਂ ਆ ਢਾਈ ਟਾਈਮ
ਬਹਿ ਜਾਓ, ਬਹਿ ਜਾਓ, ਕੋਈ ਨਾ, ਪਹਿਲਾਂ ਤੋਰਦੀ ਹੈ ਨਾ।
ਹਾਂ, ਮੈਂ ਤਾਂ ਮੈਂ ਬੈਠ।
ਹਾਂ।
ਕੋਈ ਗੱਲ ਨਹੀਂ, ਠੀਕ ਹੈ। ਨਹੀਂ ਬਹਿਣਾ ਤਾਂ ਬਾਹਰ ਬੈਠਣਾ ਤਾਂ
ਹਰਪ੍ਰੀਤ ਸਿੰਘ ਆ ਜਾਓ ਜੀ, ਹਰਪ੍ਰੀਤ ਸਿੰਘ।
ਮਿਰਗੀ ਦਾ ਤੋੜ ਲਾਂਗੇ।
ਚਲੋ ਜੀ, ਚਲੋ ਮੈਂ
ਇਹਦੀ ਰਿਪੀਟ ਹੀ ਕਰਨੀ, ਛੇ ਵਾਰ ਸੀ।
ਹੈਂ?
ਛੇ ਵਾਰ ਸੀ।
ਹਾਂ, ਰਿਪੀਟ ਉਵੇਂ ਹੀ ਦੱਸਤਾ ਉਹਨੂੰ ਜਿਵੇਂ ਪਹਿਲਾਂ ਸੀਗਾ ਵੀ।
ਬਹਿ ਜਾ, ਬਹਿ ਜਾ ਮਾਤਾ, ਦੱਸ।
ਠੀਕ ਹੈ ਜੀ ਅੱਗੇ ਨਾਲੋਂ।
ਠੀਕ ਹੈ।
ਝਟਕਾ ਜਿਹਾ ਪੈ ਗਿਆ ਸੀਗਾ।
ਚਲੋ ਕੋਈ ਨਾ, ਉਹ ਵੀ ਹਟ ਜੂਗਾ। ਕਿੰਨਾ ਟਾਈਮ ਹੋ ਗਿਆ ਸੁੰਘਦੇ ਨੂੰ?
ਆਹ ਤੀਜੀ ਚੌਥੀ ਵਾਰ।
ਐਵੇਂ ਨਹੀਂ ਸੀ ਆਇਆ।
ਦੇ ਦਿਓ, ਇਹਨਾਂ ਨੂੰ ਵੀ ਦੇ ਦਿਓ ਜੀ।
ਅੱਗੇ ਵਾਂਗੂ ਹੀ ਅੱਗੇ ਤਾਂ ਭੱਜ ਲੈਂਦਾ।
ਉਹ ਕਿਹਦਾ ਨੂੰ ਵਿੱਕੀ ਹੋਣਾ?
ਹਾਂਜੀ।
ਹੈਂ? ਥੱਲੇ।
ਵਿੱਕੀ ਹੋਣਾ।
ਵਾਹਿਗੁਰੂ ਸਤਿਨਾਮ।
ਉਵੇਂ ਹੀ ਸੰਘਾ ਦਿਓ ਜਿਵੇਂ ਪਹਿਲਾਂ ਕਰਦੇ ਸੀ, ਉਹੀ ਪਰਹੇਜ਼ ਨੇ।
ਤੂੰ ਜਾਵੇਂਗਾ?
ਜਦੋਂ ਹੈਂ?
ਉਹਨਾਂ ਨਾਲ ਤੂੰ ਜਾਵੇਂਗਾ?
ਤੂੰ ਹੀ ਜਾਏਂਗਾ ਜੀ।
ਠੀਕ ਹੈ।
ਫਿਰ ਦਵਾਈ ਆ ਪਈ ਆ, ਤੁਸੀਂ ਤਾਂ ਮੈਂ ਜਾਣਾ, ਉਹਨਾਂ ਨੂੰ ਤੋਰਨਾ ਨਾ।
ਬਸ ਐ ਨਹੀਂ ਹੁਣ ਤਾਂ ਪਹਿਲਾਂ।
ਨਹੀਂ ਨਹੀਂ, ਆਹ ਜਿਹੜੇ ਦੂਜੇ ਬੈਠੇ ਉਹਨਾਂ ਨੂੰ ਦੇ ਦਿਓ। ਹਾਂ ਹਾਂ।
ਠੀਕ ਹੈ।
ਧੰਨਵਾਦ।
ਠੀਕ ਹੈ ਜੀ। ਕੋਈ ਨਾ, ਪਹੁੰਚ ਜਾਣਗੇ, ਸ਼ਾਪਿੰਗ ਕਰਨੀ ਹੈ ਜਾ ਕੇ ਉਹਨਾਂ ਨੇ। ਹੋਰ ਹੈ ਜੇ
ਕੋਈ ਹੋਰ ਦੌਰੇ ਦੀ ਦਵਾਈ ਵਾਲਾ ਜੀ?
ਚਲੋ ਫਿਰ ਦਿੰਦੇ ਹਾਂ ਦਵਾਈ ਸਾਰਾ।
ਉਹ ਜਿਹੜੇ ਖੜੇ ਆ ਉਹਨਾਂ ਨੂੰ ਪੁੱਛ ਲਓ।
ਬਾਹਰ ਆ ਗਿਆ।
ਛੋਟੇ ਆ ਜਾਓ, ਅੰਦਰ ਆ ਜਾਓ, ਦੱਸੋ ਬਾਤ ਬਰਾਬਰ ਮੈਨੂੰ ਬਾਈ ਨੂੰ।
ਕੋਈ ਦੌਰੇ ਦੀ ਦਵਾਈ ਲੈਣੀ ਹੈ ਭਾਈ, ਲੈ ਲਓ ਦੁਬਾਰਾ।
ਅੱਛਾ ਜੀ, ਇਹਨਾਂ ਨੂੰ ਵੀ ਮੈਂ ਲੈ ਕੇ ਗਈ ਸੀ ਦੌਰੇ ਦੀ ਦਵਾਈ।
ਇੱਥੇ ਬੈਠ ਬਾਈ, ਇੱਥੇ ਕੋਈ ਗੱਲ ਨਹੀਂ, ਬਿਠਾ ਲਓ।
ਬਹੁਤ ਪੈ ਜਾਂਦੇ ਫੇਰ ਵੀ।
ਕਿੰਨਾ ਟਾਈਮ ਹੋ ਗਿਆ ਇਹ ਦਵਾਈ ਲੈਂਦੇ?
16, ਦਵਾਈ ਨੂੰ ਤਾਂ ਸਾਨੂੰ ਮਹੀਨਾ ਕੁ ਹੋਇਆ।
ਮਹੀਨਾ ਕੀ ਹੋਇਆ, ਕੋਈ ਨਾ, ਹਲੇ ਤਾਂ ਦੇਖੋ ਟਾਈਮ ਲੱਗਦਾ।
ਕੁੜੀ ਦਾ?
ਰਾਜਵਿੰਦਰ ਕੌਰ।
ਕਿੰਨੀ ਤਰੀਕ ਨੂੰ ਆਈ?
ਇੱਥੇ ਲਿਖਿਆ ਜੀ ਸਾਡਾ ਫੋਨ ਨੰਬਰ, ਜਗਰਾਵਾਂ ਤੋਂ ਆਏ।
ਨਾਮ ਤਾਂ ਹੁਣ ਮੈਂ ਤਾਂ ਹੁਣ ਰਾਜਵਿੰਦਰ ਕੌਰ।
ਹਾਂਜੀ।
ਡੈਡੀ ਦਾ ਨਾਮ?
ਰਣਜੀਤ ਸਿੰਘ।
ਲੱਭ ਰਿਹਾ ਮੈਂ।
ਉਹ ਬੈਠ, ਬੈਠ ਪੁੱਤ, ਬੈਠ।
ਇੱਥੋਂ ਦੁਖਦਾ।
ਉਹ ਮੈਂ ਤਾਂ ਹੀ ਲਾਇਆ, ਬੈਠ, ਬੈਠ।
ਹਟ ਜਾਓ, ਹਟ ਜਾਓ।
ਇੱਥੋਂ ਦੁਖਦਾ ਨਾ?
ਖੰਘ ਵਾਲੀ ਦਵਾਈ ਤੇ ਖੰਘ ਵਾਲਾ।
ਇਹ ਖੂਨ ਹੀ ਉਧਰਲੇ ਪਾਸੇ ਜੰਮਿਆ ਹੋਇਆ ਨਾੜਾਂ 'ਚ।
ਅੱਛਾ।
ਖੂਨ ਆਹ ਪਾਸੇ ਨਾ ਜੰਮਿਆ ਹੋਇਆ। ਜਿਵੇਂ ਅੱਗੇ ਦਿੰਦੇ ਸੀ ਉਵੇਂ ਦੇਈ ਚੱਲੋ।
ਹਾਂਜੀ।
ਟਾਈਮ ਲੱਗ ਜੂ, ਡਰਿਓ ਨਾ, ਕੁਛ ਨਹੀਂ ਹੁੰਦਾ, ਠੀਕ ਹੋ ਜੂ।
7 ਮਹੀਨੇ ਵਾਸਤੇ।
ਠੀਕ ਆ ਪੁੱਤ?
ਹਾਂਜੀ।
ਠੀਕ ਹੋ ਜਾਏਗੀ, ਚੰਗਾ।
ਫੇਰ ਤਾਂ ਨਹੀਂ ਲਿਆਉਂਦੀ ਇਹਨੂੰ ਲੋੜ?
ਨਾ, ਨਹੀਂ, ਕੋਈ ਨਾ, ਤੁਸੀਂ ਆਪ ਹੀ ਆ ਕੇ ਲੈ ਜਿਓ।
ਹਾਂਜੀ, ਹਾਂਜੀ।
ਬਸ ਹੋਰ ਪੁੱਛੋ ਵੀ ਸੁੰਦਰ ਕੋਈ ਮਿਲ ਗਿਆ।
ਠੀਕ।
ਠੀਕ ਹੈ।
ਚਲੋ।
ਕੋਈ ਹੋਰ ਰਹਿੰਦਾ ਹੋਵੇ ਜੀ, ਦਵਾਈ ਲੈ ਲਓ।
ਹਾਂਜੀ।
ਦੌਰਾ ਪੈ ਜਾਂਦਾ ਸਰ ਮੇਰੇ ਜੀ।
ਪਹਿਲੀ ਵਾਰ ਆਏ?
ਹਾਂ, ਪਹਿਲੀ ਵਾਰ ਆਇਆ।
ਪਹਿਲਾਂ ਦਵਾਈ ਸਾਨੂੰ 8 ਮਹੀਨੇ ਹੋ ਗਏ ਜੀ, ਪਹਿਲਾਂ ਡਾਕਟਰਾਂ ਤੋਂ ਹੀ ਦਵਾਈ ਖਾ ਰਹੇ ਹਾਂ ਵੀ ਕੋਈ ਫਰਕ ਨਹੀਂ ਪੈ ਰਿਹਾ।
ਕਿੰਨੇ ਟਾਈਮ ਤੋਂ ਪੈਂਦੇ ਆ ਦੌਰੇ?
ਜੀ ਮੇਰੇ ਫਸਟ ਟਾਈਮ ਜੀ, ਮੇਰੇ 1 ਤਰੀਕ 1 ਨੂੰ ਪਿਆ ਸੀ 2024 ਨੂੰ। ਪਹਿਲਾ ਦੌਰਾ ਮੇਰੇ ਉੱਤੇ ਪਿਆ ਜੀ, ਮੁੜ ਕੇ ਪੈਣੋਂ ਹਟ ਗਿਆ।
ਨਾਮ
ਜਿਵੇਂ ਥੋੜੀ ਜਿਹੀ ਲੜਾਈ ਸੀਗੀ ਜੀ ਘਰ 'ਚ, ਸਟ੍ਰੈਸ ਨਾਲ ਨਾ, ਇੱਕ ਤਾਂ ਅੱਖਾਂ ਚੜ ਗਈਆਂ, ਦੰਦੀ ਵੱਢੀ ਗਈ ਜੀ, ਐਵੇਂ ਐਵੇਂ ਜੇ ਕੀਤਾ ਸੀਗਾ।
ਅਟੈਕ ਸ਼ੁਰੂ ਹੋ
ਹਾਂ, ਬਾਅਦ ਚ ਉਹ ਭੁੱਲ ਜਾਂਦੀ ਹੈ, ਸਾਰਾ ਕੁਝ ਭੁੱਲ ਜਾਂਦੀ ਹੈ 5 ਕੁ ਮਿੰਟ, ਉਦੋਂ ਬਾਅਦ ਉਹ ਫਿਰ ਠੀਕ ਹੋ ਜਾਂਦੀ।
ਬੋਲ ਦਿਓ।
ਨਾਮ ਬੋਲੋ।
ਪ੍ਰਭਜੋਤ ਕੌਰ।
ਸਾਨੂੰ ਅੱਗੇ।
ਅੱਗੇ ਗੁਰਪ੍ਰੀਤ ਦਾ ਘਰ ਵਾਲਾ।
ਕਿੱਥੋਂ ਆਏ ਹੋ?
ਮਹਿਲ ਕਲਾਂ ਤੋਂ ਜੀ।
ਉਮਰ?
23 ਸਾਲ।
ਪਰਹੇਜ਼ ਪਤਾ ਤੁਹਾਨੂੰ?
ਨੰਬਰ।
ਕੀ ਰੱਖਣੇ ਆ?
ਹੈ?
Mobile number.
ਨਹੀਂ ਜੀ, ਪਰਹੇਜ਼ ਦਾ ਨਹੀਂ ਪਤਾ।
Mobile number.
99157 38473।
ਇੱਕ ਤਾਂ ਕੋਈ ਮੀਟ ਆਂਡਾ ਵਗੈਰਾ ਨਹੀਂ ਬਣਾਉਣਾ ਤੁਸੀਂ।
ਇਹ ਤਾਂ ਸਾਡੇ ਘਰੇ ਬਣਦਾ ਵੀ ਨਹੀਂ, ਸਾਡੇ ਅੰਮ੍ਰਿਤ ਛਕਿਆ ਹੋਇਆ ਜੀ।
ਚਲੋ ਵਧੀਆ ਗੱਲ ਆ। ਦੂਜਾ ਪਰਫਿਊਮ ਵਗੈਰਾ, ਸੈਂਟ ਵਗੈਰਾ।
ਹਾਂ ਹਾਂ ਜੀ।
ਤੜਕਿਆਂ ਤੋਂ ਬਚਣਾ ਸਾਰੇ ਤਰ੍ਹਾਂ ਦਿਆਂ ਤੋਂ, ਮਿਰਚਾਂ ਦੀ ਸਮੈਲ ਤੋਂ ਬਚਣਾ। ਠੀਕ ਹੈ ਜੀ। ਕੋਲਡ ਡਰਿੰਕ ਵੀ ਮਾੜੇ ਨੇ। ਇਹ ਪਤਾ ਕਿਵੇਂ ਸੁੰਘਣੀ ਆ ਦਵਾਈ?
ਨਹੀਂ ਜੀ।
ਮੈਂ ਦੇਖਦਾ।
ਆ ਮੈਂ ਹੁਣ ਦੀ ਪੈਕਟ ਆਈ, ਮੇਰੇ ਦੰਦੀ ਵੱਢ ਗਈ ਹੈ ਜੀ।
ਦਿਖਾਈ ਮਾੜੀ ਜੀ।
ਕੋਈ ਨਾ ਰਾਜੇ, ਕੋਈ ਨਾ, ਇਸ ਤਰ੍ਹਾਂ ਉਂਗਲ ਫੇਰਨੀ ਆ ਦਵਾਈ।
ਇਹ ਪਹਿਲਾਂ ਜੀ
ਹਾਂਜੀ।
ਹਵਾ ਨਾਲ ਚੱਕ ਲੈਣੀ ਆ ਸਾਰੀ ਨਾ।
ਠੀਕ।
ਇੱਕ ਨੱਕ ਥਾਈਂ ਦੀ ਹਵਾ ਵੱਧ ਆਉਂਦੀ ਹੁੰਦੀ ਆ, ਉਹਦੇ ਨਾਲ ਖਿੱਚ ਲਿਓ ਲਓ।
ਠੀਕ ਹੈ।
ਹੈਗੇ ਆ, ਲੈ ਜੀ ਆ ਕੇ।
ਕਿੰਨੇ ਵਾਰ?
ਆ ਜਾਓ, ਆ ਜਾਓ। 3 ਵਜੇ ਤੱਕ ਇੱਥੇ ਹੀ।
ਤਿੰਨ ਵਾਰ ਵਰਤਣਾ ਦਵਾਈ।
8-9 ਮਹੀਨੇ ਲਿਖ ਲਓ।
8-9 ਮਹੀਨੇ ਲੱਗੇ?
ਹਾਂ, 8-9 ਮਹੀਨੇ ਪੈ ਸਕਦੀ, ਉਹਦੇ ਵਿੱਚ ਵਿੱਚ ਆਰਾਮ ਆ ਜਾਂਦਾ। 2-3 ਮਹੀਨੇ ਇੱਕ ਪੁੜੀ ਚੱਲ ਜਾਂਦੀ ਹੈ।
ਬਸ ਆਹ ਨਾਲ ਹੀ ਬੀਕਾਨੇਰ ਦਾ ਹੋਟਲ ਹੈ, ਉਹ ਤੋਂ ਦੋ ਤਿੰਨ ਦੁਕਾਨਾਂ ਛੱਡ ਕੇ।
ਇਹ ਜਿਹੜੀ ਦਵਾਈ ਚੱਲਦੀ ਹੈਗੀ, ਉਹ ਲੈ ਸਕਦੇ ਹੋ? ਲੀਵੀ ਪੈਲ ਲੱਗੀ ਹੋਈ ਹੈ।
ਆ ਜਾਓ।
ਲੀਵੀ ਪੈਲ ਲੱਗੀ ਹੋਈ ਹੈ।
ਤੇ ਕਿੰਨਾ ਟਾਈਮ ਹੋ ਗਿਆ ਲੱਗੀ ਨੂੰ?
ਉਹ ਲੱਗੀ ਨੂੰ ਆਪਣੇ, ਹਾਂ, 8 ਮਹੀਨੇ ਹੋ ਗਏ।
2 ਮਹੀਨਿਆਂ ਤੋਂ ਬਾਅਦ ਆਪਾਂ ਉਹ ਬੰਦ ਕਰਾਵਾਂਗੇ।
ਬਸ ਠੀਕ ਹੈ।
ਉਹ ਨਸ਼ੇ ਦੀ ਹੁੰਦੀ ਹੈ, ਹਲੇ ਚੱਲੀ ਜਾਣ ਦੇ।
ਬਸ ਠੀਕ ਹੈ।
ਰਾਤ ਇੱਕ ਕੌਣ ਹੈ?
ਫੜਾ ਦੇ ਦਿੱਤੀ।
ਬਸ ਠੀਕ ਹੈ।
ਠੀਕ ਹੈ।
ਧੰਨਵਾਦ।
ਦੇ ਦਿਓ ਹੋਰ ਕਿੰਨੀ।
ਹਾਂ ਭਾਈ, ਤੁਸੀਂ ਦੱਸੋ।
ਗੁੜੀਆ, ਤੂੰ ਵੀ ਆ ਜਾ ਰਾਜੂ।
ਲੈ ਲਓ।
ਪਹਿਲਾਂ ਕੋਈ ਦਵਾਈ ਚੱਲਦੀ ਆ, ਕੋਈ ਖਾਧੀ ਆ?
ਨਹੀਂ ਸਰ, ਕੋਈ ਦਵਾਈ ਨਹੀਂ।
ਇਹ ਸਰਵਾਈਕਲ ਫੀਲ ਹੁੰਦਾ ਇਹਨੂੰ।
ਹੂੰ ਹੂੰ ਹੂੰ।
ਦੇਖੋ।
ਇੱਧਰ ਲੈ ਲੈ ਕਰ।
ਹੁਣ ਦੇਖੋ ਤੁਸੀਂ, ਮੈਂ ਸ਼ੀਸ਼ੀ 'ਚ ਪਾ ਕੇ ਉੱਪਰ ਦਵਾਈ ਲਿਆ ਕੇ ਦਿੰਦਾ।
ਲੈ ਕੇ ਜਾਣੀ।
ਇਹਨੂੰ ਬੰਦ ਕਰ ਦਿਓ, ਇਹਨੂੰ ਬੰਦ ਕਰ ਦਿਓ।
ਇੱਧਰ ਕੋਲ।
ਮੈਂ ਫੋਨ ਕੱਢ ਕੇ ਉਹਦੇ ਤੇ ਰੱਖ ਦਿਓ।
ਆਹ ਲੈ ਲਓ।